ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਬਈ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਪੂਰਾ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਪੂਰਾ ਵਧੀਆ ਚੱਲਦਾ ਜੀ ਮਾਲਕ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਚਮਕੌਰ ਸਿੰਘ ਜੀ ਨਾਮ ਹੈ ਜੀ, ਪਿੰਡ ਸੈਦੋਕੇ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਬੋਲ ਦਿਓ।
8146914945 ਜੀ।
ਠੀਕ ਆ ਬਾਈ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਤੀਜੇ ਸੂਏ ਸੂੰਦੀ ਆ ਵੀਰ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਦਿਨ ਜੀ ਆਥਣ ਸਵੇਰ ਜੀ ਸੂ ਪੈਣਾ ਜੀ।
ਆਥਣ ਸਵੇਰ ਚ ਸੂ ਪਊਗੀ, ਹਨਾ? ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਵੀ ਮਾਲਕ ਨੇ 21 ਕਿਲੋ ਚੋਇਆ ਦੱਸਿਆ ਵੀਰ ਜੀ।
21 ਕਿਲੋ, ਠੀਕ ਆ। ਚਵਾਈ ਚਵਾਈ ਚੰਗੀ ਸੀ?
ਬਿਲਕੁਲ ਪੂਰੀ ਪੂਰੀ ਖਿੱਚ ਕੇ ਲਿਆਂਦੀ ਹੈ ਜੀ।
ਠੀਕ ਆ, ਠੰਡੀ ਠੰਡੀ ਫੁੱਲ ਆ।
ਫੁੱਲ ਠੰਡੀ ਹੈ ਜੀ।
ਕੱਦ ਫੁੱਲ ਆ ਨਾ?
ਹਾਂਜੀ ਹਾਂ।
ਕੱਦ ਫੁੱਲ ਆ, ਰਾਜੀ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਹਜੇ ਤਾਂ ਓਪਰਾ ਜਿਹਾ ਕਰੀ ਜਾਂਦੀ ਆਈ ਹੈ ਜੀ।
ਓਪਰਾ ਜਿਹਾ ਕਰਦੀ ਆ। ਬਾਕੀ ਸੂਣ ਦੀਆਂ ਤਿਆਰੀਆਂ ਜਾਣਾ ਵੀ ਕਰਦੀ ਆ।
ਹਾਂਜੀ, ਹਾਂਜੀ,
ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਕੱਦ ਵਿੱਡ ਬਹੁਤ ਆ ਬਾਈ, ਚੰਗੀ ਆ, ਰਾਜੀ ਆ, ਸਮੀ ਭਲੀ ਆ, ਫੇਸ ਬੜਾ ਚੰਗਾ। ਬਾਕੀ ਤੋਰਾ ਤਾਰਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਕੋਈ ਨਾ, ਇੱਧਰ ਨੂੰ ਲੈ ਚਲੋ।
ਆਈ ਨੂੰ ਲੈ ਕੇ, ਡਰਦੀ ਹੈ ਨਾ ਹਜੇ।
ਕੋਈ ਚੱਕਰ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਰਾਜੀ ਰੂਜੀ ਫੁੱਲ ਆ, ਸਮੀ ਭਲੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ ਚ ਆ ਬਾਈ। ਘੰਟੇ 2 ਘੰਟੇ ਆਥਣ ਤਾਂ ਇਹਨੇ ਆਰਾਮ ਨਾਲ ਸੂ ਪੈਣਾ।
ਹਾਂਜੀ, ਹਾਂਜੀ।
ਤੇ ਥਣ ਲੇਵਾ ਕਮਾਲ ਦਾ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ। ਵੱਡੀ ਗੱਲ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ ਫਿਰ?
ਬਾਈ ਮੁੱਲ 72,000 ਆ, 70,000 ਨੂੰ ਵਹਿੜ ਦੇ ਦਾਂਗੇ ਆਪਾਂ।
ਠੀਕ ਆ ਬਾਈ, 72,000 ਰੁਪਿਆ ਮੁੱਲ ਆ, 70,000 ਨੂੰ ਬਾਈ ਕਹਿੰਦਾ ਵਹਿੜ।
ਦੂਰੋਂ ਆਊ, ਹੋਰ ਵੀ ਆਪਾਂ ਮਾਣ ਕਰ ਦਾਂਗੇ।
ਠੀਕ ਆ ਬਾਈ, ਅਡਰ ਕਮਾਲ ਦਾ, ਢਿੱਲਾਂ ਦੇਖੋ, ਸੂ ਕੇ ਅਡਰ ਹੈ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗਏ ਤੇ ਲੈ, ਕਿਆ ਬਾਤ ਆ, ਮੁੱਠੀ ਵਾਲਾ ਥਣ ਲੱਗਿਆ। ਚਵਾਈ ਪੋਲੀ ਹੋ ਜੀ?
ਹਾਂ ਜੀ, ਬਿਲਕੁਲ, ਬੜਾ ਵਧੀਆ ਚੋਣ ਲੱਗਿਆ ਬਾਈ, ਹੁਣ ਤਾਂ ਓਪਰਾ ਜਿਹਾ ਕਰੀ ਜਾਂਦੀ ਹੈ ਵਹਿੜ, ਹਨਾ। ਆਈ ਉਹਨਾਂ ਦੇ ਘਰੇ ਬੰਦਾ ਬੁੰਦਾ ਨਹੀਂ ਜਾਂਦਾ ਸੀ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।